ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਸਰਕਾਰਾਂ ਦੀ ਆਪਣੇ ਮੁਲਾਜ਼ਮਾਂ ਪ੍ਰਤੀ ਅਪਣਾਈ ਜਾਂਦੀ ਢਿੱਲ ਮੱਠ ਦੀ ਪ੍ਰਵਿਰਤੀ ਨੂੰ ਭਲਾ ਕੌਣ ਨਹੀਂ ਜਾਣਦਾ? ਫਿਰ ਸਰਕਾਰੀ ਦਫ਼ਤਰਾਂ ਵਿੱਚੋਂ ਤਾਂ ਕੰਮ ਕਰਾਉਣ ਲਈ ਗੇੜੇ ਮਾਰ-ਮਾਰ ਕੇ ਕਈ ਵਾਰ ਆਦਮੀ ਇੰਨਾ ਅੱਕ ਥੱਕ ਜਾਂਦਾ ਹੈ ਕਿ ਆਖਰੀ ਸਹਾਰੇ ਦੇ ਤੌਰ ਤੇ ਫਿਰ ਕੋਰਟਾਂ ਦਾ ਦਰਵਾਜ਼ਾ ਖੜਕਾਉਣ ਲਈ ਹੀ ਮਜਬੂਰ ਹੋ ਜਾਂਦਾ ਹੈ। ਇਸੇ ਤਰ੍ਹਾਂ ਦਾ ਹੀ ਇੱਕ ਕੇਸ ਮੈਥ ਦੇ ਲੈਕਚਰਰ ਕਾਡਰ ਦੀ ਸੀਨੀਅਰਟੀ ਲਿਸਟ ਜਾਰੀ ਕੀਤੇ ਜਾਣ ਸੰਬੰਧੀ ਆਇਆ ਹੈ, ਜਿੱਥੇ ਪਟੀਸ਼ਨਕਰਤਾ ਨੇ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਇੱਕ CWP 13139 of 2016 ਲਗਾਈ ਸੀ, ਪਰੰਤੂ ਕੇਸ ਜਿੱਤਣ ਦੇ ਬਾਵਜੂਦ ਵੀ ਜਦੋਂ ਸਰਕਾਰ ਨੇ ਫੈਸਲਾ ਲਾਗੂ ਨਹੀਂ ਕੀਤਾ, ਤਾਂ ਫਿਰ ਇੱਕ COCP number 827 of 2025 ਲਗਾਈ ਗਈ। ਅਸਲ ਵਿੱਚ ਇਹ COCP Ashok Kumar versus Kamal Kishore Yadav and another ਵਿਰੁੱਧ ਲਗਾਈ ਗਈ ਸੀ, ਜਿਸ ਦਾ ਮਿਤੀ 8/5/2025 ਨੂੰ ਇੱਕ ਇੰਟਰਿਮ ਆਰਡਰ ਮਾਨਯੋਗ ਹਾਈ ਕੋਰਟ ਵੱਲੋਂ ਦਿੱਤਾ ਗਿਆ ਸੀ, ਜੋ ਕਿ ਬਹੁਤ ਸਖਤ ਫੈਸਲਾ ਕਿਹਾ ਜਾ ਸਕਦਾ ਹੈ। ਫੈਸਲੇ ਵਿੱਚ ਕਿਹਾ ਗਿਆ ਹੈ ਕਿ ਸਟੇਟ ਕੌਂਸਲ ਨੇ ਅਮਨਦੀਪ ਕੌਰ, Assistant Director, Promotion Cell, Office of DSE Senior Secondary Punjab, SAS Nagar Mohali ਦੀਆਂ ਹਦਾਇਤਾਂ ਅਨੁਸਾਰ ਮੰਨਿਆ ਕਿ ਮੈਥਮੈਟਿਕਸ ਲੈਕਚਰਾਰਾਂ ਦੀ ਸੀਨੀਅਰਟੀ ਲਿਸਟ ਅੱਜ ਤੋਂ 10 ਦਿਨਾਂ ਬਾਅਦ, ਯਾਨੀ ਕਿ 8/5/2025 ਨੂੰ ਦਿੱਤੇ ਫੈਸਲੇ ਤੋਂ 10 ਦਿਨਾਂ ਤੋਂ ਬਾਅਦ ਫਾਈਨਲਾਈਜ਼ਡ ਕਰ ਦਿੱਤੀ ਜਾਵੇਗੀ। ਫੈਸਲੇ ਵਿੱਚ ਅੱਗੇ ਫਿਰ ਲਿਖਿਆ ਗਿਆ ਹੈ ਕਿ ਜੇਕਰ 10 ਦਿਨਾਂ ਵਿੱਚ ਅਦਾਲਤ ਦੇ ਹੁਕਮ ਦੀ ਤਾਮੀਲ ਨਹੀਂ ਕੀਤੀ ਜਾਂਦੀ, ਤਾਂ ਰਿਸਪੋਂਡੈਂਟ ਨੰਬਰ 2 ਤੋਂ 50,000 ਰੁਪਏ ਦੀ ਰਕਮ ਦੇਰੀ ਕਰਨ ਕਰਕੇ ਚਾਰਜ ਕਰਦੇ ਹੋਏ ਇਮੀਡੀਏਟਲੀ ਮੁਆਵਜ਼ੇ ਦੀ ਰਕਮ ਪਟੀਸ਼ਨਰ ਨੂੰ ਅਦਾ ਕਰਨੀ ਪਵੇਗੀ। ਇਸ ਸੰਬੰਧੀ ਜੇਕਰ ਜ਼ਰੂਰਤ ਪਈ ਤਾਂ ਇਸ ਹੁਕਮ ਦੀ ਇੱਕ ਕਾਪੀ IAS branch, Punjab civil ਸਕੱਤਰੇਤ, ਪੰਜਾਬ, ਚੰਡੀਗੜ੍ਹ ਨੂੰ ਭੇਜਦੇ ਹੋਏ ਕੰਸਰਨਡ ਅਫੀਸਰ ਦੀ ਸੈਲਰੀ ਵਿੱਚੋਂ 50,000 ਰੁਪਏ ਕੱਟਣ ਦਾ ਹੁਕਮ ਜਾਰੀ ਕੀਤਾ ਜਾਵੇਗਾ, ਜੇਕਰ ਅਦਾਲਤ ਦੇ ਹੁਕਮਾਂ ਦੀ ਪਾਲਣਾ ਨਹੀਂ ਕੀਤੀ ਜਾਂਦੀ। ਹੁਣ ਇਸ ਕੇਸ ਦੀ ਅਗਲੀ ਸੁਣਵਾਈ ਦੀ ਮਿਤੀ 20/5/2025 ਪਾ ਦਿੱਤੀ ਗਈ ਹੈ। ਇਹ ਸੁਣਵਾਈ ਆਨਰੇਬਲ ਮਿਸਟਰ ਜਸਟਿਸ ਹਰਕੇਸ਼ ਮਲੂਜਾ ਦੇ ਬੈਂਚ ਤੇ ਲਿਸਟ ਟਾਈਪ ਅਰਜੈਂਟ ਮੋਡ ਵਿੱਚ ਕੀਤੀ ਜਾਵੇਗੀ। ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਕੀ ਇਸ case the next date of hearing, ਯਾਨੀ 20/5/2025 ਤੋਂ ਪਹਿਲਾਂ ਕੰਸਰਨਡ ਅਫੀਸਰ Maths ਲੈਕਚਰਾਰਾਂ ਦੀ ਸੀਨੀਅਰਟੀ ਲਿਸਟ ਨੂੰ ਫਾਈਨਲਾਈਜ਼ਡ ਕਰਕੇ ਮਾਣਯੋਗ Punjab and Haryana High Court ਦੇ ਹੁਕਮਾਂ ਦੀ ਤਾਮੀਲ ਅਮਲ ਵਿੱਚ ਲਿਆਉਂਦੇ ਹਨ ਜਾਂ ਫਿਰ ਕੋਰਟ ਨੂੰ ਹੋਰ ਸਖਤ ਹੁੰਦੇ ਹੋਏ ਕੰਸਰਨਡ ਅਫੀਸਰ ਦੀ ਸੈਲਰੀ ਅਟੈਚ ਕਰਦੇ ਹੋਏ 50,000 ਰੁਪਏ ਦੀ ਕੰਪਨਸੇਸ਼ਨ ਸੰਬੰਧੀ ਅਗਲੀ ਕਾਰਵਾਈ ਅਮਲ ਵਿੱਚ ਲਿਆਉਣੀ ਪੈਂਦੀ ਹੈ। ਚੰਗੀ ਗੱਲ ਤਾਂ ਇਹ ਹੈ ਕਿ ਸਰਕਾਰ ਦੇ ਉੱਚ ਅਧਿਕਾਰੀ ਤੇ ਸਰਕਾਰੀ ਦਫ਼ਤਰ ਆਪਣੇ ਕੰਮ ਵਿੱਚ ਐਫੀਸ਼ੀਐਂਸੀ ਦਿਖਾਉਂਦੇ ਹੋਏ ਖੁਦ ਹੀ ਇੰਨੇ ਮਹੱਤਵਪੂਰਨ ਕੰਮ ਸਮੇਂ ਸਿਰ ਨੇਪਰੇ ਚੜ੍ਹਾ ਦਿਆ ਕਰਨ, ਜਿਸ ਨਾਲ ਨਾ ਤਾਂ ਸੰਬੰਧਿਤ ਮੁਲਾਜ਼ਮਾਂ ਦਾ ਜਾਂ ਫਿਰ ਵਿਅਕਤੀ ਨੂੰ ਪਰੇਸ਼ਾਨੀ ਹੋਵੇ ਤੇ ਨਾ ਉਹ ਅਦਾਲਤਾਂ ਦਾ ਦਰਵਾਜ਼ਾ ਖੜਕਾਉਣ ਲਈ ਮਜਬੂਰ ਹੋਣ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।